ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬਾਰ੍ਹਵੀਂ ਜਮਾਤ ਵਿਸ਼ਾ ਹਿਸਟਰੀ ਪ੍ਰੀ-ਬੋਰਡ ਪੇਪਰ ਦੋ ਹਜ਼ਾਰ ਤੇਈ ਚੌਵੀ ਤੇ ਜਿਹੜਾ ਅੱਸੀ ਨੰਬਰ ਦਾ ਪੇਪਰ ਹੋਇਆ ਸੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਉਹਦੇ ਜਿਹੜੇ ਛੋਟੇ ਇੱਕ ਨੰਬਰ ਵਾਲੇ ਜਿਹੜੇ ਪ੍ਰਸ਼ਨ ਸੀਗੇ ਇੱਕ ਤੋਂ ਵੀਹ ਤੱਕ। ਸ਼ੁਰੂ ਕਰ ਦਿਆਂਗੇ। ਪਹਿਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕੌਣ ਪਾਣੀਪਤ ਦਾ ਜੇਤੂ ਨਹੀਂ? ਠੀਕ ਹੈ, ਸਾਰੇ ਜਿਹੜੇ ਆ ਬੰਦੇ ਨੇਗੇ, ਅਕਬਰ, ਅਹਿਮਦ ਸ਼ਾਹ ਅਬਦਾਲੀ, ਅਕਬਰ, ਬਾਬਰ। ਠੀਕ ਹੈ, ਇਹ 'ਚ ਪੁੱਛਿਆ ਆਪਾਂ ਨੂੰ ਜੇਤੂ ਨਹੀਂ, ਤਾਂ ਆਊਗਾ ਮੁਹੰਮਦ ਗੌਰੀ। ਅੱਗੇ ਦੇਖਦੇ ਆਪਾਂ ਦੂਸਰਾ ਪ੍ਰਸ਼ਨ, ਦਿੱਤੇ ਗਏ ਨਕਸ਼ੇ ਵਿੱਚ ਤਿੰਨ ਅੰਕ ਕਿਹੜਾ ਦਬਾਅ ਦਰਸਾਉਂਦਾ ਹੈ? ਠੀਕ ਹੈ, ਇਹ ਦੇਖ ਸਕਦੇ ਆਪਾਂ ਨਦੀਆਂ ਨੇ, ਆਹ ਸਿੰਧ ਨਦੀ ਆ, ਆਹ ਸਿੰਧ ਨਦੀ ਆ, ਆਹ ਜਿਹਲਮ ਨਦੀ ਆ, ਆਹ ਚਨਾਬ ਨਦੀ ਆ, ਆਹ ਰਾਵੀ ਆ, ਆਹ ਬਿਆਸ, ਆਹ ਸਤਲੁਜ। ਠੀਕ ਹੈ, ਪੁੱਛਿਆ ਕੀ ਆਪਾਂ ਨੂੰ ਤਿੰਨ ਅੰਕ ਦੇ ਵਿੱਚ। ਠੀਕ ਹੈ ਜੀ, ਪੁੱਛਿਆ ਕੀ ਹੈ ਤਿੰਨ ਅੰਕ ਦੇ ਵਿੱਚ। ਆਹ ਇੱਕ ਅੰਕ ਹੈਗਾ, ਆਹ ਦੋ ਅੰਕ ਆ ਤੇ ਆਹ ਤਿੰਨ ਅੰਕ। ਪੁੱਛਿਆ ਕੀ ਹੈਗਾ? ਰਾਵੀ ਤੇ ਚਨਾਬ ਤੇ ਰਾਵੀ ਦੇ ਵਿਚਕਾਰਲਾ ਇਲਾਕਾ। ਠੀਕ ਹੈ, ਤੇ ਰਾਵੀ ਤੇ ਚਨਾਬ। ਠੀਕ ਹੈ, ਤੇ ਇਹਦਾ ਆਨਸਰ ਆਉਣਾ ਆਪਣੇ ਕੋਲੇ ਸੱਸਾ, ਰਚਨਾ। ਤੀਜਾ ਪ੍ਰਸ਼ਨ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦੀਆਂ ਉਦਾਸੀਆਂ ਦਾ ਕਿਹੜਾ ਜੁੱਟ ਸਹੀ ਹੈ? ਇਹਦੇ ਵਿੱਚ ਆਪਣੇ ਕੋਲੇ ਆਨਸਰ ਆਉਣਾ ਸੀ ਜੀ ਊੜਾ, ਸਿਆਲਕੋਟ, ਹਜਮਾ ਗੌਸ। ਚੌਥਾ ਪ੍ਰਸ਼ਨ, ਧਿਆਨ ਨਾਲ ਪੜ੍ਹੋ ਅਤੇ ਸਹੀ ਮਿਲਾਨ ਦੀ ਚੋਣ ਕਰੋ। ਠੀਕ ਹੈ, ਇਹਦੇ ਵਿੱਚੋਂ ਆਪਾਂ ਦੇਖਣਾ ਵੀ ਕਿਹੜਾ ਕਿਹੜੇ ਨਾਲ ਮੈਚ ਕਰਦਾ ਹੈਗਾ ਤੇ ਆਨਸਰ ਆਪਾਂ ਲਾਉਣਾ ਸੀ ਇਹਨਾਂ ਦੇ ਵਿੱਚੋਂ। ਚੱਕ ਨਾਨਕੀ ਕਿੱਥੇ ਆ ਜੀ ਆਪਣਾ? ਚੱਕ ਨਾਨਕੀ ਦਾ ਸੰਬੰਧ ਗੁਰੂ ਤੇਗ ਬਹਾਦਰ ਜੀ ਨਾਲ ਤੇ ਅੰਮ੍ਰਿਤਸਰ ਦਾ ਸੰਬੰਧ ਗੁਰੂ ਰਾਮਦਾਸ ਜੀ ਨਾਲ, ਕੀਰਤਪੁਰ ਦਾ ਸੰਬੰਧ ਹੈਗਾ ਆਪਣੇ ਗੁਰੂ ਹਰਗੋਬਿੰਦ ਜੀ ਨਾਲ, ਤਰਨ ਤਰਨ ਤਾਰਨ ਦਾ ਸੰਬੰਧ ਹੈਗਾ ਗੁਰੂ ਅਰਜਨ ਦੇਵ ਜੀ ਨਾਲ। ਠੀਕ ਠੀਕ ਹੈ ਜੀ। ਤੇ ਫਿਰ ਇਹਦੇ ਵਿੱਚੋਂ ਆਪਣੇ ਕੋਲੇ ਆਨਸਰ ਸਹੀ ਆਉਣਾ ਸੀਗਾ ਉਹ ਈੜੀ, ਈੜੀ ਸਹੀ ਆਉਣਾ ਸੀ ਆਪਣੇ ਕੋਲੇ। ਤੇ ਅੱਗੇ ਪੰਜਵਾਂ ਪ੍ਰਸ਼ਨ, ਬੰਦਾ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਲੜਾਈਆਂ ਦਾ ਸਹੀ ਕਾਲ ਕਰਮ ਕਿਹੜਾ ਹੈ? ਠੀਕ ਹੈ, ਇਹ ਆਪਾਂ ਦੇਖ ਦੱਸਣਾ ਸੀਗਾ ਵੀ ਇਸ ਸਹੀ ਕਰਮ ਕਾਲ ਕਿਹੜਾ, ਯਾਨੀ ਕਿ ਇੱਕ ਲੜੀ ਦੇ ਵਿੱਚ ਇਹ ਵੀ ਇੱਕ ਦੋ ਤਿੰਨ ਚਾਰ ਇਸ ਤਰ੍ਹਾਂ ਇਹ ਜਿਹਦੇ ਉਹਨਾਂ ਦੀਆਂ ਲੜਾਈਆਂ ਹੋਈਆਂ ਸੀਗੀਆਂ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਵੀ ਪਹਿਲੀ ਲੜਾਈ ਕਿਹੜੀ ਸੀਗੀ? ਸੋਨੀਪਤ ਦੀ, ਠੀਕ ਹੈ ਜੀ, ਸੋਨੀਪਤ ਦੀ ਪਹਿਲੀ ਲੜਾਈ ਹੈਗੀ। ਅਤੇ ਦੂਸਰੀ ਲੜਾਈ ਸੀ ਜਿਹੜੀ ਉਹ ਆਪਣੇ ਕੋਲੇ ਸਮਾਣਾ ਦੀ ਸੀ। ਤੀਸਰੀ ਲੜਾਈ ਸੀ ਜਿਹੜੀ ਉਹ ਆਪਣੇ ਕੋਲੇ ਰੋਪੜ ਦੀ ਸੀ। ਅਤੇ ਸਰਹੰਦ ਦੀ ਲੜਾਈ ਆਪਣੇ ਕੋਲੇ ਚੌਥੇ ਨੰਬਰ 'ਤੇ, ਗੁਰਦਾਸ ਨੰਗਲ ਦੀ ਲੜਾਈ ਸੀ ਉਹ ਆਪਣੇ ਕੋਲੇ ਅੰਤਮ ਸੀ, ਠੀਕ ਹੈ। ਇਹ 'ਚੋਂ ਸਹੀ ਆਨਸਰ ਆਉਣਾ ਜਿਹੜਾ ਉਹ ਆੜਾ ਆਉਣਾ ਸੀਗਾ। ਛੇਵਾਂ ਪ੍ਰਸ਼ਨ, ਸਿੱਖ ਮਿਸਲਾਂ ਸੰਬੰਧੀ ਕਿਹੜਾ ਕਥਨ ਸਹੀ ਨਹੀਂ ਹੈ? ਠੀਕ ਹੈ ਵੀ ਇਹ 'ਚੋਂ ਕਿਹੜਾ ਗਲਤ ਹੈਗਾ? ਇਹ 'ਚੋਂ ਆਪਣੇ ਕੋਲ ਜਿਹੜਾ ਸਹੀ ਆਨਸਰ ਆਉਣਾ ਸੀਗਾ ਉਹ ਸੀਗਾ ਤਾਰਾ ਸਿੰਘ ਘੇਬਾ ਨਕਈ ਮਿਸਲ ਦਾ ਸੰਸਥਾਪਕ ਸੀ। ਇਹ ਰਾਜੇ ਚੋਂ ਗਲਤ ਸੀ। ਉਸ ਤੋਂ ਅੱਗੇ ਸੱਤਵਾਂ ਪ੍ਰਸ਼ਨ, ਆਪ ਜੀ ਦੀ ਪੁੱਤਰੀ ਕੰਵਰ ਨੌ ਨਿਹਾਲ ਸਿੰਘ ਨਾਲ ਵਿਆਹੀ ਹੋਈ ਸੀ। ਆਪ ਸਭਰਾਓ ਦੀ ਜੰਗ ਵਿੱਚ ਸ਼ਹੀਦ ਹੋਏ, ਠੀਕ ਹੈ। ਇਹ ਆਪਾਂ ਕਲਾਸ ਦੇ ਵਿੱਚ ਹੀ ਕਰੀ ਸੀ ਗੱਲ ਇਹ ਵੀ ਜਿਹੜਾ ਸਭਰਾਓ ਦੀ ਲੜਾਈ ਵਿੱਚ ਬਹਾਦਰੀ ਦੇ ਜੌਹਰ ਦਿਖਾਏ ਅਤੇ ਕਿਹੜਾ ਬੰਦਾ ਸ਼ਹੀਦ ਹੋਇਆ ਸੀਗਾ, ਠੀਕ ਹੈ। ਉਹਦੇ 'ਚ ਸਹੀ ਆਨਸਰ ਹੋਣਾ ਸੀਗਾ ਸ਼ਾਮ ਸਿੰਘ ਅਟਾਰੀ ਵਾਲਾ। ਅੱਠਵਾਂ ਪ੍ਰਸ਼ਨ, ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰੀਆਂ ਸੰਬੰਧੀ ਕਿਹੜਾ ਜੁੱਟ ਗਲਤ ਹੈ? ਠੀਕ ਹੈ, ਕਿਹੜਾ ਜੁੱਟ ਵੀ ਇਹਦੇ ਚੋਂ ਗਲਤ ਆ? ਇਹ ਚੋਂ ਗਲਤ ਸੀਗਾ ਆੜਾ ਇਮਾਮ ਬਖਸ਼ ਵਿੱਤ ਮੰਤਰੀ, ਠੀਕ ਹੈ, ਵਿੱਤ ਮੰਤਰੀ ਹੋਰ ਸੀਗਾ, ਇਮਾਮ ਬਖਸ਼ ਸੀਗਾ ਕੋਤਵਾਲ, ਠੀਕ ਹੈ, ਕੋਤਵਾਲ ਸੀਗਾ ਇਹ ਲਾਹੌਰ ਦੇ ਵਿੱਚ, ਤਾਂ ਕਰਕੇ ਇਹ ਸਹੀ ਹੈਗਾ। ਆਹ ਸਹੀ ਨਹੀਂ ਸਾਰੇ। ਜਮਾਂਦਾਰ ਸੀ ਖੁਸ਼ਹਾਲ ਸਿੰਘ, ਫਕੀਰ ਚੰਦ, ਫਕੀਰ ਅਜੀਜ਼ਉਦੀਨ ਵਿਦੇਸ਼ ਮੰਤਰੀ ਸੀ, ਧਿਆਨ ਸਿੰਘ ਡੋਗਰਾ ਪ੍ਰਧਾਨ ਮੰਤਰੀ, ਸਾਰੇ ਸਹੀ ਨੇਗੇ, ਇਹਨਾਂ ਚੋਂ ਆੜਾ ਗਲਤ ਆ। ਤੋਂ ਅਗਲਾ ਨੌਵਾਂ, ਸਿੱਖ ਮਿਸਲਾਂ ਦੇ ਸੰਸਥਾਪਕਾਂ ਸੰਬੰਧੀ ਕਿਹੜਾ ਜੁੱਟ ਸਹੀ ਹੈ? ਠੀਕ ਹੈ, ਕਿਹੜਾ ਜੁੱਟ ਸਹੀ ਹੈ? ਇਹਦੇ ਵਿੱਚੋਂ ਸਹੀ ਹੋਣਾ ਸੀ ਆਪਣੇ ਕੋਲੇ ਊੜਾ ਨਿਹੰਗ ਮਿਸਲ ਸੋਧਾ ਸਿੰਘ, ਇਹ ਆਪਣੇ ਕੋਲੇ ਸਹੀ ਸੀ। ਦਸਵਾਂ ਪ੍ਰਸ਼ਨ, ਹੇਠ ਲਿਖੀਆਂ ਲੜਾਈਆਂ ਵਿੱਚੋਂ ਹੇਠ ਲਿਖੀਆਂ ਲੜਾਈਆਂ ਵਿੱਚੋਂ ਕਿਹੜੀ ਲੜਾਈ ਮਹਾਰਾਜਾ ਰਣਜੀਤ ਸਿੰਘ ਨਾਲ ਸੰਬੰਧਿਤ ਨਹੀਂ? ਠੀਕ ਹੈ, ਆਪਾਂ ਸਾਰੀਆਂ ਪੜ੍ਹੀਆਂ ਹੋਈਆਂ ਨੇਗੀਆਂ। ਕਸੂਰ, ਪਿਸ਼ਾਵਰ, ਨੌਸ਼ਹਿਰਾ, ਇਹ ਲੜਾਈਆਂ ਆਪਾਂ ਪੜ੍ਹੀਆਂ ਹੋਈਆਂ ਨੇਗੀਆਂ। ਮੁੱਦਕੀ ਜਿਹੜਾ ਉਹ ਪਹਿਲਾ ਐਂਗਲੋ ਯੁੱਧ ਦੀ ਜਿਹੜੀ ਉਹ ਲੜਾਈ ਸੀਗੀ, ਤਾਂ ਇਹਦੇ ਵਿੱਚੋਂ ਇਹ ਰਣਜੀਤ ਸਿੰਘ ਨਾਲ ਸਹੀ ਨਹੀਂ। ਤੇ ਆੜਾ ਭਾਗ, ਗਿਆਰ੍ਹਵਾਂ ਪ੍ਰਸ਼ਨ, ਦਸਮ ਗ੍ਰੰਥ ਦਾ ਸੰਕਲਨ ਕਿਸ ਨੇ ਕੀਤਾ? ਠੀਕ ਹੈ, ਬਹੁਤ ਵਾਰੀ ਆਪਾਂ ਕਲਾਸ ਦੇ ਵਿੱਚ ਪੜ੍ਹਿਆ ਸੀਗਾ, ਭਾਈ ਮਣੀ ਸਿੰਘ ਨੇ, ਭਾਈ ਮਣੀ ਸਿੰਘ ਨੇ, ਸਿੰਘ ਨੇ ਭਾਈ। ਅੱਗੇ ਬਾਰ੍ਹਵਾਂ, ਬਾਬਰ ਦੇ ਭਾਰਤ ਤੇ ਹਮਲੇ ਸਮੇਂ ਪੰਜਾਬ ਦਾ ਸੂਬੇਦਾਰ ਕੌਣ ਸੀ? ਦੌਲਤ ਖਾਂ ਲੋਧੀ। ਤੀਸਰਾ, ਗੁਰੂ ਰਾਮਦਾਸ ਅਤੇ ਮੁਗਲ ਬਾਦਸ਼ਾਹ ਅਕਬਰ ਵਿਚਾਲੇ ਮੁਲਾਕਾਤ ਕਿੱਥੇ ਹੋਈ? ਠੀਕ ਹੈ, ਇਹ ਸੀ ਇਹਦਾ ਆਨਸਰ ਲਾਹੌਰ, ਲਾਹੌਰ। ਚੌਦ੍ਹਵਾਂ, ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਕਿੱਥੇ ਹੋਇਆ ਸੀ? ਇਹ ਪੇਪਰ ਦੇ ਵਿੱਚ ਹੀ ਪਿਆ ਸੀ ਜੀ, ਕੀਰਤਪੁਰ ਸਾਹਿਬ। ਪੰਦਰਵਾਂ, ਉਹਨਾਂ ਦੋ ਘੋੜਿਆਂ ਦੇ ਨਾਮ ਦੱਸੋ ਜੋ ਲਹਿਰਾ ਦੀ ਲੜਾਈ ਦਾ ਕਾਰਨ ਬਣੇ। ਠੀਕ ਹੈ, ਕਲਾਸ ਦੇ ਵਿੱਚ ਬਹੁਤ ਵਾਰੀ ਆਪਾਂ ਡਿਸਕਸ਼ਨ ਕਰੀ ਸੀ, ਦਿਲਬਾਗ ਤੇ ਗੁਲਬਾਗ, ਇਹ ਦੋ ਘੜੇ ਘੋੜੇ ਸੀ, ਬਾਗ ਦੋ ਘੋੜੇ ਸੀ ਜਿਨ੍ਹਾਂ ਪਿੱਛੇ ਲਹਿਰੇ ਲੜਾਈ ਹੋਈ। ਸੋਲ੍ਹਵਾਂ ਪ੍ਰਸ਼ਨ, ਪੰਜਾਬ ਵਿੱਚ ਅਫਗਾਨਾਂ ਦਾ ਪਹਿਲਾ ਸੂਬੇਦਾਰ ਕੌਣ ਸੀ? ਇਹਦਾ ਆਨਸਰ ਹੋ ਜਿਹੜਾ ਮੀਰ ਮੰਨੂ। ਬਹੁਤ ਵਾਰੀ ਆਪਾਂ ਇਹ ਕਲਾਸ ਵਿੱਚ ਗੱਲ ਕਰੀ ਹੈ ਜੀ। ਅੱਗੇ ਸਤਾਰ੍ਹਵਾਂ, ਨੌਸ਼ਹਿਰਾ ਜਾਂ ਟਿੱਬਾ ਢੇਰੀ ਦੀ ਪ੍ਰਸਿੱਧ ਲੜਾਈ ਕਦੋਂ ਲੜੀ ਗਈ ਸੀ? ਇਹਦਾ ਆਨਸਰ ਹੋ ਜਿਹੜਾ ਚੌਦਾਂ ਮਾਰਚ ਅਠਾਰਾਂ ਸੌ ਤੇਈ। ਠੀਕ ਹੈ, ਜਿਹਨੇ ਅਠਾਰਾਂ ਸੌ ਤੇਈ ਵੀ ਲਿਖਿਆ ਹੈਗਾ ਉਹਦਾ ਵੀ ਆਪਾਂ ਇਹ ਆਨਸਰ ਉਹ ਸਹੀ ਕਰਿਆ ਹੈਗਾ। ਅਠਾਰ੍ਹਵਾਂ, ਮਹਾਰਾਜਾ ਰਣਜੀਤ ਸਿੰਘ ਸਮੇਂ ਲਾਹੌਰ ਦਾ ਕੋਤਵਾਲ ਕੌਣ ਸੀ? ਇਹਦਾ ਆਨਸਰ ਹੋ ਜਿਹੜਾ ਜੀ ਇਮਾਮ ਬਖਸ਼, ਇਮਾਮ ਬਖਸ਼। ਉੱਨੀਵਾਂ, ਬਾਬਾ ਦੀਪ ਸਿੰਘ ਕਿਸ ਮਿਸਲ ਨਾਲ ਸੰਬੰਧਿਤ ਸਨ? ਠੀਕ ਹੈ, ਇਹਦਾ ਆਨਸਰ ਹੋਣਾ ਸੀਗਾ ਨਿਹੰਗ, ਨਿਹੰਗ ਜਾਂ ਸ਼ਹੀਦ ਮਿਸਲ, ਸ਼ਹੀਦ ਮਿਸਲ, ਇਹਦਾ ਆਨਸਰ ਇਹ ਹੋਣਾ ਸੀ।
ਵੀਹਵਾਂ, ਮਹਾਰਾਜਾ ਰਣਜੀਤ ਸਿੰਘ ਦੇ ਪ੍ਰਸਿੱਧ ਦਰਬਾਰੀ ਇਤਿਹਾਸਕਾਰ ਦਾ ਨਾਮ ਦੱਸੋ। ਇਹਦਾ ਆਨਸਰ ਹੈ ਸੋਹਣ ਲਾਲ ਸੂਰੀ। ਤੇ ਇਹ ਸੀ ਰਹੇ ਬਹੁਤ ਮਹੱਤਵਪੂਰਨ ਵੀਡੀਓ, ਤੇ ਜਿਹੜੇ ਅਗਲੇ ਕੁਐਸਚਨ ਨੇ, ਪ੍ਰਸ਼ਨ ਨੇ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਕਵਰ ਕਰਾਂਗੇ। ਤੇ ਇਹ ਜਿਹੜੇ ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਸੀਗੇ, ਤੇ ਇਹਨਾਂ ਨੂੰ ਧਿਆਨ ਨਾਲ ਦੇਖ ਲੈਣਾ ਗਾ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।